ਜੀ ਕੀ ਫਤਿਹ। ਬਹੁਤ ਧੰਨਵਾਦ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਦਾ ਔਰ ਸਮੁੱਚੀ ਹਾਈ ਕਮਾਂਡ ਦਾ, ਹਲਕਾ ਸੇਵਾਦਾਰਾਂ ਦਾ, ਜਿਨ੍ਹਾਂ ਨੇ ਸਲਾਹ ਕਰਕੇ ਮੈਨੂੰ ਬਤੌਰ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ ਐਲਾਨ ਕੇ ਸ਼੍ਰੋਮਣੀ akali dal bjp ਗੱਠਜੋੜ ਵੱਲੋਂ ਤੁਹਾਡੀ ਸੇਵਾ ਦਾ ਮੌਕਾ ਦਿੱਤਾ। ਅੱਜ ਜੇ ਆਪਾਂ ਗੱਲ ਕਰੀਏ ਵਿਕਾਸ ਦੀ, ਤਾਂ ਸ਼੍ਰੋਮਣੀ akali dal bjp ਗੱਠਜੋੜ ਦੇ ਪਿਛਲੇ ਦਸ ਸਾਲਾਂ 'ਚ ਜਿੰਨਾ ਵਿਕਾਸ ਹੋਇਆ, ਓਨਾ ਵਿਕਾਸ ਕਦੇ ਵੀ ਨਹੀਂ ਹੋਇਆ। ਚਾਹੇ ਵੱਡੇ ਵੱਡੇ ਪੁਲ ਲੈ ਲਓ, ਚੌਮਾਰਗੀ ਸੜਕਾਂ ਲੈ ਲਓ, ਅੰਤਰਰਾਸ਼ਟਰੀ ਏਅਰਪੋਰਟਸ ਲੈ ਲਓ, ਚਾਹੇ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਲੈ ਲਓ, ਸ਼ਹਿਰਾਂ ਦੇ ਵਿੱਚ ਸੀਵਰ, ਵਾਟਰ ਸਪਲਾਈ, ਇਹ ਸਾਰਾ ਕੰਮ ਬੜੇ ਜ਼ੋਰਾਂ ਦੇ ਨਾਲ ਚੱਲਦਾ ਰਿਹਾ ਔਰ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਮੈਂ ਇਹ ਗੱਲ ਆਪਣੇ ਤਜਰਬੇ ਤੋਂ ਕਹਿ ਸਕਦਾ ਕਿਉਂਕਿ ਮੈਂ ਸਰਕਾਰੀ ਸੇਵਾ ਦੇ ਵਿੱਚ ਤੀਹ ਪੈਂਤੀ ਸਾਲ ਨੌਕਰੀ ਕੀਤੀ ਹੈ, ਕਿ ਜਿੰਨਾ ਇਹਨਾਂ ਦਾ ਵਿਕਾਸ ਦਾ ਨਜ਼ਰੀਆ ਹੈ, ਵਿਕਾਸ ਦਾ ਵਿਜ਼ਨ ਹੈ, ਉਹ ਹਿੰਦੁਸਤਾਨ 'ਚ ਕਿਸੇ ਲੀਡਰ ਦਾ ਵੀ ਨਹੀਂ ਹੈ। ਇੰਨਾ ਵਿਕਾਸ ਇਹ ਸੋਚਦੇ ਹੈ, ਕਈ ਵਾਰੀ ਇਹ ਸੋਚਦੇ ਸੀ ਵੀ ਇੰਨਾ ਵਿਕਾਸ ਹੋ ਜਾਏਗਾ, ਇਹਨਾਂ ਨੇ ਕਰਕੇ ਦਿਖਾਇਆ ਕਿ ਇੰਨੀਆਂ ਸੜਕਾਂ, ਚੌਮਾਰਗੀ ਸੜਕਾਂ ਬਣ ਜਾਣਗੀਆਂ, ਇਸ ਤਰ੍ਹਾਂ ਦੇ ਇੰਟਰਨੈਸ਼ਨਲ ਏਅਰਪੋਰਟ ਬਣ ਜਾਣਗੇ, ਤਾਂ ਇਹਨਾਂ ਨੇ ਕਰਕੇ ਦਿਖਾਇਆ। ਬਾਕੀ ਮੈਂ ਕਹੂੰਗਾ ਕਿ ਜਦੋਂ ਆਪਣੀ ਸ਼੍ਰੋਮਣੀ akali dal bjp ਗੱਠਜੋੜ ਦੀ ਸਰਕਾਰ ਸੀ ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਮੁੱਖ ਮੰਤਰੀ ਸਨ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਡਿਪਟੀ ਚੀਫ ਮਿਨਿਸਟਰ ਸਨ। ਉਦੋਂ ਇਹ ਸਰਕਾਰ ਚੌਵੀ ਘੰਟੇ ਕੰਮ ਕਰਦੀ ਸੀ। ਮੈਂ ਕਿਉਂਕਿ ਪ੍ਰਿੰਸੀਪਲ ਸੈਕਟਰੀ ਸੀ, ਮੈਂ ਨਿੱਜੀ ਤੌਰ ਤੇ ਦੇਖਦਾ ਸੀ। ਆਪਣੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇਹ ਲੇਟ ਨਾਈਟ ਤੱਕ ਕੰਮ ਕਰਦੇ ਆ, ਤਿੰਨ ਵੀ ਵਜਾ ਦਿੰਦੇ ਆ, ਚਾਰ ਵੀ ਵਜਾ ਦਿੰਦੇ ਆ, ਤੇ ਬਾਦਲ ਸਾਹਿਬ ਚਾਰ ਕੁ ਵਜੇ ਉੱਠ ਜਾਂਦੇ ਆ। ਤੋ ਜਦੋਂ ਡਿਪਟੀ ਸੀਐਮ ਸਾਹਿਬ ਸੌਂਦੇ ਸੀ ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਉੱਠ ਖੜਦੇ ਸੀ ਤੇ ਸਰਕਾਰ ਚੌਵੀ ਘੰਟੇ ਕੰਮ ਕਰਦੀ ਸੀ। ਇੱਕ ਦਿਨ ਦੀ ਮੈਂ ਤੁਹਾਨੂੰ ਗੱਲ ਸੁਣਾਉਣਾ, ਮੈਂ ਤੇ ਗਗਨ ਬਰਾੜ, ਉਹ ਐਡੀਸ਼ਨਲ ਪ੍ਰਿੰਸੀਪਲ ਸੈਕਟਰੀ ਸੀ, ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਮੀਟਿੰਗ ਸੀ, ਉਹ ਬੜੀ ਲੰਬੀ ਇੱਕ ਪਲੈਨਿੰਗ ਦੀ ਮੀਟਿੰਗ ਸੀ। ਉੱਥੇ ਸਾਨੂੰ ਸਾਢੇ ਤਿੰਨ ਵੱਜ ਗਏ ਤੇ ਜਦੋਂ ਅਸੀਂ ਜਾਣ ਲੱਗੇ ਤੇ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਕਾਰ 'ਚ ਬੈਠੇ ਤੇ ਮੈਨੂੰ ਤੇ ਗਗਨ ਨੂੰ ਕਹਿੰਦੇ ਵੀ ਤੁਸੀਂ ਤਾਂ ਹੁਣ ਘਰੇ ਨਾ ਜਾਇਓ ਕਿਉਂਕਿ ਬਾਦਲ ਸਾਹਿਬ ਉੱਠ ਖੜੇ ਹੋਣੇ ਆ, ਤੇ ਤੁਸੀਂ ਉੱਥੇ ਪਹੁੰਚ ਜਾਓ ਸਿੱਧੇ। ਅਸੀਂ ਵੀ ਫਿਰ ਇਹਨਾਂ ਦਾ ਹੁਕਮ ਮੰਨ ਕੇ ਸਿੱਧੇ ਉੱਥੇ ਪਹੁੰਚ ਗਏ ਔਰ ਬਾਦਲ ਸਾਹਿਬ ਸਾਢੇ ਚਾਰ ਵਜੇ ਨਹਾ ਧੋ ਕੇ ਬੈਠੇ ਹੋਏ ਸੀ। ਤੋ ਇਸ ਕਰਕੇ ਇਹ ਸਰਕਾਰ, ਲੀਡਰ ਸਾਡੇ ਇਹੋ ਜਿਹੇ ਨੇ ਕਿ ਚੌਵੀ ਘੰਟੇ ਜਨਤਾ ਦੀ ਸੇਵਾ ਦੇ ਵਿੱਚ ਹਾਜ਼ਰ ਨੇ। ਜੇ ਦੂਜਿਆਂ ਦੀ ਗੱਲ ਕਰ ਲਈਏ, ਆ ਕੈਪਟਨ ਸਾਹਿਬ ਇਹ ਤਾਂ ਲੋਕਾਂ ਨੂੰ ਮਿਲਦੇ ਹੀ ਨਹੀਂ।
ਇਹਨਾਂ ਤੇ ਮੰਤਰੀਆਂ ਨੂੰ ਨਹੀਂ ਮਿਲਦੇ, ਆਪਣੇ ਐਮਐਲਏ ਨੂੰ ਨਹੀਂ ਮਿਲਦੇ, ਕਿਤੇ ਨਾ ਪੰਜਾਬ ਦੇ ਵਿੱਚ ਆਉਂਦੇ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਇਹਨਾਂ ਨੇ ਵਰਕਰ ਮੀਟਿੰਗਾਂ ਕੀਤੀਆਂ ਸਾਰੇ ਹਲਕਿਆਂ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਵਰਕਰ ਮੀਟ, ਹੁਣ ਰੈਲੀਆਂ ਕਰ ਰਹੇ ਆ ਵੱਡੀਆਂ ਵੱਡੀਆਂ, ਹਮੇਸ਼ਾ ਸੰਗਤ ਦੇ ਵਿੱਚ ਰਹਿੰਦੇ ਆ। ਤੋ ਇਸੇ ਕਰਕੇ ਹੈ ਕਿ ਐਡੇ ਵੱਡੇ ਵੱਡੇ ਇਕੱਠ ਜਿਹੜੇ ਹੈ ਉਹ ਤੁਸੀਂ ਪੂਰੇ ਜੋਸ਼ ਦੇ ਨਾਲ ਔਰ ਪੂਰੇ ਜਿਹੜੇ ਉਤਸ਼ਾਹ ਦੇ ਨਾਲ ਇਹਨਾਂ ਰੈਲੀਆਂ ਦੇ ਵਿੱਚ, ਇਹਨਾਂ ਵਰਕਰ ਮੀਟਿੰਗਾਂ ਦੇ ਵਿੱਚ ਆ ਰਹੇ ਹੋ।